ਸਾਡੇ ਪੁਆਧ ਏਰੀਏ ਨੂੰ ਉਜਾੜਿਆ ਜਾ ਰਿਹਾ। ਇਹ ਸਾਡੀ ਮਾਨਸਿਕਤਾ ਨਾਲ ਖੇਲਿਆ ਗਿਆ। ਸਾਨੂੰ ਪੈਸਾ ਹੀ ਇੰਨਾ ਦਿਖਾ ਦਿੱਤਾ ਗਿਆ ਕਿ ਸਾਡੀਆਂ ਅੱਖਾਂ ਬੰਦ ਹੋ ਗਈਆਂ। ਤੇ ਵੈਜੀਟੇਬਲ ਹੁੰਦੀਆਂ ਤੇ ਲੀਫ ਪੱਤੇ ਹੁੰਦੇ ਆ, ਜਿਹੜਾ ਸਰੀਰ ਨੂੰ ਡਿਟੌਕਸ ਕਰਦਾ ਆ। ਇਹ ਜੂਸ ਪਹਿਲਾਂ ਮੈਂ ਆਪਣੇ ਆਪ ਤੇ ਟਰਾਈ ਕੀਤਾ, ਤਾਂ ਚਾਰ ਲੋਕ ਹੋਰ ਦੇਖਦੇ ਆ ਵੀ ਇਹਦੇ ਕੋਲ ਇੰਨਾ ਪੈਸਾ ਆਇਆ ਕਿੱਥੋਂ। ਸਾਡੇ ਪੈਰਾਂ ਥੱਲੋਂ ਧਰਤੀ ਕੱਢੀ ਜਾ ਰਹੀ ਆ। ਹੈਲੋ, ਸਤਿ ਸ਼੍ਰੀ ਅਕਾਲ। ਮੈਂ ਸੁਖਦੀਪ ਸਿੰਘ ਪੁਆਧੀ, ਮੈਂ ਜੂਸ ਦਾ ਕੰਮ ਕੀਤਾ ਆ।
ਕਦੋਂ ਤੋਂ ਕਰ ਰਹੇ ਹੋ ਬਾਈ ਆਪਣੇ?
ਇਹ ਕੰਮ ਮੈਂ 3 ਮਹੀਨਿਆਂ ਤੋਂ ਕਰ ਰਿਹਾ। ਪਹਿਲਾਂ ਮੈਂ ਦੂਜੀ ਸਾਈਡ ਸੀ, ਹੁਣ ਮੈਂ ਮੇਨ ਹਾਈਵੇ ਤੇ ਆ ਗਿਆ।
ਅੱਛਾ, ਮੰਨ ਲਓ ਮਿਕਸ ਤੁਸੀਂ ਜਿਹੜਾ ਆਪਣਾ ਸਬਜ਼ੀਆਂ ਹੋ ਗਈਆਂ, ਹੋਰ ਹਰਬਲ ਵਗੈਰਾ ਪਾ ਕੇ 20 ਕੁ ਚੀਜ਼ਾਂ ਪਾਉਂਦੇ।
ਇਹਦੇ 'ਚ ਫਰੂਟ ਹੁੰਦਾ ਹੈ, ਵੈਜੀਟੇਬਲ ਹੁੰਦੀਆਂ ਤੇ ਲੀਫ ਪੱਤੇ ਹੁੰਦੇ ਆ।
ਲੀਫ ਪੱਤੇ।
ਤੇ ਇਹਨਾਂ ਤਿੰਨਾਂ ਨੂੰ ਅਸੀਂ ਮਿਕਸ ਕਰਕੇ ਜੂਸ ਬਣਾਉਂਦੇ ਆ, ਜਿਹੜਾ ਸਰੀਰ ਨੂੰ ਡਿਟੌਕਸ ਕਰਦਾ ਆ। ਤੇ ਇਸ 'ਚ ਦੋ ਤਰ੍ਹਾਂ ਦੇ ਕਾੜ੍ਹੇ ਬਣਾਏ ਜਾਂਦੇ ਆ, ਜੋ ਮੇਰੇ ਮਦਰ ਬਣਾਉਂਦੇ ਆ ਘਰ, ਤਾਂ ਉਹ ਦਿਨ 'ਚ ਬਣਾ ਦਿੰਦੇ ਆ ਤੇ ਮੈਂ ਅਗਲੇ ਦਿਨ ਸਵੇਰੇ ਲੈ ਕੇ ਆਉਂਦਾ। ਇਸ ਤੋਂ ਪਹਿਲਾਂ ਸਵੇਰੇ ਪਾਰਟ ਟਾਈਮ ਮੈਂ ਓਲਾ ਉਬਰ ਦਾ ਕੰਮ ਕੀਤਾ, ਬਟ ਉਹ ਓਲਾ ਉਬਰ ਰਾਹੀਂ ਉਹ ਲੌਂਗ ਟਰਮ ਕੰਮ ਨਹੀਂ ਹੈ। ਇਹ ਕੰਮ ਅਸੀਂ ਉਹਦੇ 'ਚ ਬੰਦੇ ਨੂੰ ਇੱਕ ਵਾਰ ਮਿਲ ਕੇ ਦੁਬਾਰਾ ਨਹੀਂ ਮਿਲਿਆ ਜਾਂਦਾ। ਇਹਦੇ 'ਚ ਕਨੈਕਟੀਵਿਟੀ ਵੱਧਦੀ ਹੈ, ਬੰਦੇ ਜੁੜਦੇ ਆ ਨਾਲ, ਇਹਦੇ ਨਾਲ ਅੰਦਰੂਨੀ ਖੁਸ਼ੀ ਹੁੰਦੀ ਹੈ।
ਇਹਦੇ ਨਾਲ ਵਿੱਚ ਤੁਹਾਨੂੰ ਕਿਹੜਾ ਕੰਮ ਵਧੀਆ ਲੱਗਿਆ, ਇਹ ਕਿ ਉਹ? ਇਹਦੇ ਨਾਲ ਤੁਸੀਂ ਸੈਟੀਸਫਾਈਡ ਹੋ ਕੰਮ ਦੇ ਨਾਲ?
ਨਹੀਂ, ਨਹੀਂ ਜੀ, ਆਪਣਾ ਕੰਮ ਵਧੀਆ ਹੀ ਹੁੰਦਾ ਆ। ਤੇ ਜਿੱਦਾਂ ਓਲਾ ਉਬਰ ਕਰਦਾ ਸੀ, ਉਹ ਕੰਮ ਉਹ ਨਹੀਂ ਸਹੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕਰਦਿਆਂ ਨੂੰ?
ਇਹ ਕੰਮ ਮੈਨੂੰ 4-5 ਮਹੀਨੇ ਹੋ ਗਏ। ਉੱਦਾਂ ਅਸੀਂ ਘਰਾਂ ਬਣਾ ਕੇ ਰੱਖਦੇ ਸੀ ਆਪਣੇ ਵਾਸਤੇ। ਅਸੀਂ ਘਰ 1 ਸਾਲ ਤੋਂ ਇਹ ਕੰਮ ਕਰ ਰਹੇ ਹਾਂ। ਇਹ ਜੂਸ ਪਹਿਲਾਂ ਮੈਂ ਆਪਣੇ ਆਪ ਤੇ ਟਰਾਈ ਕੀਤਾ। ਜਦੋਂ ਮੈਂ ਸਹੀ ਹੋਇਆ, ਮੈਂ ਸਹੀ ਹੋਣ ਲੱਗਾ, ਮੇਰਾ ਵਜ਼ਨ ਘਟਣ ਲੱਗਾ ਤੇ ਐਨਰਜੀ ਰਹਿਣ ਲੱਗੀ ਮੇਰੇ 'ਚ, ਤਾਂ ਇਹ ਮੈਂ ਸੋਚਿਆ ਕਿ ਕਿਉਂ ਨਾ ਅਸੀਂ ਲੋਕਾਂ 'ਚ ਲੈ ਕੇ ਜਾਈਏ, ਨਾਲੇ ਪੁੰਨ ਨਾਲੇ ਫਲੀਆਂ।
ਚਲੋ, ਤੇ ਵਧੀਆ ਤੁਹਾਡਾ ਮਤਲਬ ਖਰਚਾ ਪਾਣੀ, ਇਨਕਮ ਵਧੀਆ ਹੋਈ ਜਾਂਦੀ ਹੈ?
ਹਾਂਜੀ, ਹਾਂਜੀ, ਜੋ ਦੇਖੋ, ਪੈਸੇ ਤਾਂ ਉਹ ਮਾਲਕ ਦੀ ਮਿਹਰ ਨਾਲ ਆਉਣੇ ਆ, ਤੇ ਬਾਕੀ ਜ਼ਰੀਆ ਇਹ ਵਧੀਆ ਆ। ਤੇ ਇਹਦੇ ਨਾਲ ਸਾਡਾ ਗੁਜ਼ਰ ਬਸਰ ਵੀ ਵਧੀਆ ਹੁੰਦਾ। ਤੇ ਬਾਕੀ ਮੈਂ ਪਾਰਟ ਟਾਈਮ ਇਹ ਕਰਦਾ, ਬਾਕੀ ਜੌਬ ਕਰਦਾ ਦਿਨੇ।
ਜੌਬ ਵੀ ਕਰਦੇ ਆ। ਹਾਂਜੀ। ਮੰਨ ਲਓ ਇਹ ਵੀ ਤੁਹਾਡਾ ਇੱਕ ਵਧੀਆ ਇਨਕਮ ਦਾ ਸੋਰਸ ਬਣ ਗਿਆ ਹੈ ਨਾ।
ਇਹ ਵਧੀਆ ਵਧੀਆ ਆ।
ਕੀ ਜਿਹੜੇ ਮੰਨ ਲਓ ਆਪਣਾ, ਕਹਿ ਲਓ ਤੁਸੀਂ ਯੂਥ ਹੈ ਪੰਜਾਬ ਦਾ, ਉਹਨਾਂ ਨੂੰ ਕੀ ਤੁਸੀਂ ਮਤਲਬ ਸੁਨੇਹਾ ਦੇਣਾ ਚਾਹੋਗੇ?
ਮੈਂ ਸਾਰਿਆਂ ਨੂੰ ਕਹਿਣਾ ਕਿ ਭਾਈ ਆਪਣਾ ਕੰਮ ਸ਼ੁਰੂ ਕਰੋ, ਛੋਟੇ ਦਰਜੇ ਤੇ ਕਰ ਲਓ, ਪਰ ਆਪਣਾ ਕੰਮ ਹੋਵੇ। ਆਪਾਂ ਕਦੋਂ ਤੱਕ ਕਿਸੇ ਦੇ ਮੂੰਹ ਵੱਲ ਨੂੰ ਵੇਖੀ ਜਾਵਾਂਗੇ ਸਾਨੂੰ ਕੰਮ ਦੇਵੇਗਾ? ਤੇ ਆਪਣਾ ਕੰਮ ਕਰੋ ਤੇ ਵਧੀਆ ਰਹੇਗਾ।
ਚਲੋ,
ਗਰੋਥ ਹੋਵੇਗੀ।
ਕੋਈ ਇੱਥੇ ਤੁਹਾਨੂੰ ਦਿੱਕਤ ਖੜਨ 'ਚ ਕੋਈ ਪਰੇਸ਼ਾਨੀ ਕਿਸੇ ਤਰ੍ਹਾਂ ਦੀ?
ਨਹੀਂ ਨਹੀਂ, ਦਿੱਕਤ ਤਾਂ ਨਹੀਂ। ਇਹ ਜਗ੍ਹਾ ਵੈਸੇ ਜਿਨ੍ਹਾਂ ਕੋਲ ਮੈਂ 6 ਸਾਲ ਤੋਂ ਕੰਮ ਕਰ ਰਿਹਾ, ਇਹ ਜਗ੍ਹਾ ਉਹਨਾਂ ਦੀ ਹੈ। ਇਹ ਪਿੱਛੇ ਸ਼ੋਰੂਮ ਉਹਨਾਂ ਦੇ ਆ ਤੇ ਉਹਨਾਂ ਦਾ ਫਰੰਟ ਲੱਗਦਾ ਆ। ਤੇ ਸਰ ਮੇਰੇ ਚੰਗੇ ਆ, ਨਵੀਨ ਵਲੇਚਾ ਜੀ ਆ।
ਤੇ ਸਨੀ ਇਨਕਲੇਵ ਦੇ? ਹਾਂਜੀ।
ਹਾਂ, ਸਨੀ ਇਨਕਲੇਵ 'ਚ ਉਹਨਾਂ ਦੇ ਨਵ ਸਿਟੀ ਨਾਮ ਤੋਂ ਪ੍ਰੋਜੈਕਟ ਹੈ।
ਠੀਕ ਠੀਕ ਠੀਕ। ਚਲੋ ਵਧੀਆ ਆ, ਉਹਨਾਂ ਨੇ ਵੀ ਤੁਹਾਡਾ ਵਧੀਆ ਸਹਿਯੋਗ ਕੀਤਾ ਹੈ ਨਾ।
ਹਾਂਜੀ।
ਹਾਂ, ਚਲੋ ਠੀਕ ਹੈ ਵੀਰੇ, ਲੱਗੇ ਰਹੋ ਤੁਸੀਂ ਹੈ ਨਾ, ਚੜ੍ਹਦੀ ਕਲਾ 'ਚ ਰੱਖੇ ਪ੍ਰਮਾਤਮਾ ਤੁਹਾਨੂੰ। ਤੇ ਬਹੁਤ ਵਧੀਆ ਤੁਸੀਂ ਇੱਕ ਤਰ੍ਹਾਂ ਦੀ, ਲੋਕ ਦੇਖੋ ਪੀਜ਼ਿਆਂ ਤੇ ਵੀ 2-2, 250-250 ਰੁਪਇਆ ਬਰਗਰ ਵੀ ਖਾਂਦੇ ਆ। ਅਗਰ 50 ਰੁਪਏ ਦਾ ਤੁਸੀਂ ਇਹਨਾਂ ਕੋਲੋਂ ਜੂਸ ਪੀਓਗੇ, ਤੁਹਾਨੂੰ ਹੋਰ ਵੀ ਕਈ ਫਾਇਦੇ ਮੰਨ ਲਓ ਮਿਲਣਗੇ ਨਾ। ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਓਕੇ ਜੀ, ਧੰਨਵਾਦ ਜੀ।
ਭਾਜੀ, ਇਹ ਜਿਹੜਾ ਸੁਖਦੀਪ ਸਿੰਘ ਪੁਆਧੀ ਲਿਖਾਇਆ ਹੋਇਆ, ਇਹਦਾ ਕੀ ਮੰਨ ਲਓ ਰੀਜਨ ਹੈਗਾ?
ਹਾਂਜੀ, ਇਹ ਸੁਖਦੀਪ ਸਿੰਘ ਮੇਰੇ ਫਾਦਰ ਸਾਹਿਬ ਨੇ ਦਿੱਤਾ ਸੀ ਨਾਂ।
ਅੱਛਾ ਜੀ।
ਤੇ ਪੁਆਧੀ ਮੈਂ ਨਾ ਦਰਅਸਲ ਜ਼ਿਆਦਾ ਸੋਚਦਾ ਕਿ ਜਿਹੜੀ ਚੀਜ਼ ਨਾਲ ਧੱਕਾ ਕੀਤਾ ਜਾ ਰਿਹਾ ਹੋਵੇ, ਉਹ ਧੱਕਾ ਕਿਸੇ ਵੀ ਤਰੀਕੇ ਨਾਲ ਹੋ ਸਕਦਾ। ਹੁਣ ਸਾਡੇ ਪੁਆਧ ਏਰੀਏ ਨੂੰ ਉਜਾੜਿਆ ਜਾ ਰਿਹਾ। ਇਹਦੇ 'ਚ ਪ੍ਰਾਈਵੇਟ ਲੋਕ ਵੀ ਆ, ਗੌਰਮੈਂਟ ਵੀ ਹੈ, ਤੇ ਇਹਨੂੰ ਅਣਗੌਲਿਆ ਕੀਤਾ ਜਾ ਰਿਹਾ।
ਪੁਆਧ ਇੱਕ ਤਰ੍ਹਾਂ ਦਾ ਅਲੋਪ ਹੋ ਗਿਆ ਕਹਿ ਲਓ ਤੁਸੀਂ।
ਇਹ ਪੁਆਧ ਅਲੋਪ ਹੋ ਗਿਆ। ਇਹ ਕੁਝ ਸਾਡੇ ਬੰਦੇ ਵੀ ਪੁਆਧ ਨੂੰ ਅਲੋਪ ਕਰਨ 'ਚ ਹੈਗੇ ਆ ਹਿੱਸੇਦਾਰ।
ਪੁਆਧੀਆਂ ਨੇ ਦੇਖੋ ਜ਼ਿਆਦਾ ਥੋੜਾ ਜਿਹਾ ਉਹ, ਮੈਂ ਜੇ ਸਿੱਧੀ ਜਿਹੀ ਗੱਲ ਕਰੀਏ, ਲਾਲਚ ਦੇ ਵਿੱਚ ਆ ਗਏ।
ਹਾਂ, ਨਹੀਂ, ਜਿੱਦਾਂ ਹੁਣ ਤੁਸੀਂ ਕਿਹਾ ਲਾਲਚ 'ਚ ਆ ਗਏ, ਇਹ ਸਾਡੀ ਮਾਨਸਿਕਤਾ ਨਾਲ ਖੇਲਿਆ ਗਿਆ। ਸਾਨੂੰ ਪੈਸਾ ਹੀ ਇੰਨਾ ਦਿਖਾ ਦਿੱਤਾ ਗਿਆ ਕਿ ਸਾਡੀਆਂ ਅੱਖਾਂ ਬੰਦ ਹੋ ਗਈਆਂ। ਤੇ ਇੱਕ ਵਾਰ ਜਿਹਦੇ ਘਰ 'ਚ ਪੈਸਾ ਆ ਗਿਆ ਤਾਂ ਚਾਰ ਲੋਕ ਹੋਰ ਦੇਖਦੇ ਆ ਵੀ ਇਹਦੇ ਕੋਲ ਇੰਨਾ ਪੈਸਾ ਆਇਆ ਕਿੱਥੋਂ? ਫਿਰ ਉਹ ਵੀ ਜੁਗਤਾਂ ਲਾਉਂਦੇ ਨੇ ਤੇ ਇਦਾਂ ਸਾਨੂੰ ਇਦਾਂ ਉਜਾੜਿਆ ਗਿਆ ਹੈ ਇੱਥੋਂ।
ਬਿਲਕੁਲ ਬਿਲਕੁਲ। ਨਹੀਂ ਨਹੀਂ ਵੀਰ,
ਮਤਲਬ ਸਾਡੇ ਪੈਰਾਂ ਥੱਲੋਂ ਧਰਤੀ ਕੱਢੀ ਜਾ ਰਹੀ ਆ।
ਜੋ ਵੀ
ਤੇ ਇਸ ਗੱਲ ਦਾ ਮੈਨੂੰ ਬਹੁਤ ਦੁੱਖ ਹੈ।
ਦੇਖੋ, ਪੰਜਾਬ ਦਾ ਜਿਹੜਾ ਵੀ ਜੋ ਵੀ ਹੈ ਨਾ ਆਪਣਾ ਕਹਿ ਲਓ ਤੁਸੀਂ ਰਕਬਾ ਆ ਜਾਂ ਉਹ ਕਾਇਮ ਰਹਿਣਾ ਚਾਹੀਦਾ ਹੈ। ਕੋਈ ਦੁਆਬਾ, ਮਾਝਾ, ਮਾਲਵਾ ਅੱਜ ਤੱਕ ਵੱਜਦਾ ਹੈ ਨਾ, ਪੁਆਧ ਆਪਣੇ ਆਪ 'ਚ ਹੀ ਅਲੋਪ ਹੋ ਗਿਆ। ਹਾਲਾਂਕਿ ਸਭ ਤੋਂ ਵੱਡਾ ਕਹਿ ਲਓ ਤੁਸੀਂ ਇੱਕ ਬਹੁਤ ਵਧੀਆ ਇੱਥੋਂ ਦੇ ਲੋਕ ਇਨਸਾਨ ਹੈ, ਪਰ ਪੁਆਧ ਆਪਣੇ ਆਪ 'ਚ ਹੀ ਅਲੋਪ ਹੋ ਗਿਆ ਜੀ।
ਜਿੱਦਾਂ ਪੰਜਾਬ ਦੇ ਚਾਰ ਖਿੱਤੇ ਆ, ਮਾਝਾ, ਮਾਲਵਾ, ਦੁਆਬਾ, ਪੁਆਧ। ਇਹ ਕਿਉਂਕਿ ਚੌਥਾ ਬੰਦਾ ਤਾਂ ਹਰ ਟਾਈਮ ਚਾਹੀਦਾ ਹੁੰਦਾ ਆ, ਤਾਂ ਹੀ ਅਖੀਰ ਵੇਲੇ ਵੀ ਚੌਥੇ ਬੰਦੇ ਦੀ ਲੋੜ ਪੈਂਦੀ ਆ। ਤੇ ਹੋਰ ਕਿੰਨੇ ਕਾਰਜ ਆ ਜਿਸ 'ਚ ਤਿੰਨ ਬੰਦੇ ਕੰਮ ਨਹੀਂ ਕਰ ਸਕਦੇ। ਇਹੀ ਸਿਸਟਮ ਸਾਡੇ ਪੰਜਾਬ ਤੇ ਹੈ। ਸਾਡਾ ਪੁਆਧ ਨੂੰ, ਚੌਥੇ ਨੂੰ ਇਗਨੋਰ ਕੀਤਾ ਜਾ ਰਿਹਾ। ਮਾਝਾ, ਮਾਲਵਾ, ਦੁਆਬਾ ਹੀ ਚੱਲ ਰਹੇ ਨੇ। ਬਿਲਕੁਲ। ਤੇ ਇਹ 'ਚ ਫਿਲਮ ਇੰਡਸਟਰੀ, ਉਹ ਵੀ ਪੁਆਧ ਨੂੰ ਇਗਨੋਰ ਕਰ ਰਹੀ ਆ, ਜਦ ਕਿ ਉਹਨਾਂ ਦੀ ਇੰਡਸਟਰੀ ਚੱਲਦੀ ਪੁਆਧ ਦੇ ਸਿਰ ਤੋਂ ਆ।
ਕਰਦੀ ਆ।
ਬਿਲਕੁਲ। ਤੇ ਮੇਰੇ ਦਿਲ 'ਚ ਬਹੁਤ ਦਰਦ ਹੈ, ਇਹ ਦਰਦ ਮੈਂ ਤੁਹਾਡੇ ਅੱਗੇ ਸ਼ੇਅਰ ਕੀਤਾ। ਚਲੋ।
ਨਹੀਂ, ਬਹੁਤ ਵਧੀਆ ਸੋਚ ਹੈ ਵੀਰੇ, ਬਹੁਤ ਵਧੀਆ ਸੋਚ ਹੈ। ਪ੍ਰਮਾਤਮਾ ਕਰੇ ਚੜ੍ਹਦੀ ਕਲਾ 'ਚ ਰਹੇ ਪੰਜਾਬ ਦਾ ਹਰ ਇੱਕ ਵਸਨੀਕ ਜਿਹੜਾ ਮੰਨ ਲਓ ਇੱਥੇ ਰਹਿੰਦਾ ਹੈ, ਹਨਾ। ਸੋ ਵੀਰੇ ਚੰਗਾ, ਧੰਨਵਾਦ।
ਓਕੇ।
ਓਕੇ ਬਾਈ। ਬਾਈ ਦੀ ਲੋਕੇਸ਼ਨ ਹੈਗੀ ਸਨੀ ਇਨਕਲੇਵ। ਜਦੋਂ ਆਪਾਂ ਇੱਧਰੋਂ ਆਨੇ ਨਾ, ਗੋਪਾਲ ਏਅਰਪੋਰਟ ਰੋਡ ਗੋਪਾਲ ਤੋਂ ਐਂਟਰੀ ਕਰਦੇ ਆ ਨਾ, ਆਪਾਂ ਜਾਂਦੇ ਆ ਫਿਰ ਅੱਗੇ ਮੁੱਲਾਂਪੁਰ ਵੱਲ ਨੂੰ, ਤਾਂ ਗੋਪਾਲ ਤੋਂ 1.5 ਕੁ ਕਿਲੋਮੀਟਰ ਅੱਗੇ ਜਾ ਕੇ ਰਾਈਟ ਸਾਈਡ ਤੇ ਬਾਈ ਦੀ ਕਾਰਟ ਹੈਗੀ ਆ। ਸਹਿਯੋਗ ਕਰੋ, ਜੇ ਤੁਸੀਂ ਦੂਰ ਨੇੜੇ ਬੈਠੇ ਹੋ, ਸ਼ੇਅਰ ਕਰੋ। ਕੀ ਪਤਾ ਇਹਨਾਂ ਦੇ ਨਾਲ ਦਾ ਕਿਸੇ ਕੋਲ, ਤੁਹਾਡੇ ਕਰੀਬੀ ਇਹਨਾਂ ਦੇ ਕੋਲ ਰਹਿੰਦਾ ਹੋਵੇ ਤਾਂ ਉਹਨਾਂ ਕੋਲ ਵੀਡੀਓ ਆ ਜਾਂਦੀ ਹੈ, ਤਾਂ ਆਪਾਂ ਐਦਾਂ ਹੀ ਸਪੋਰਟ ਕਰ ਸਕਦੇ ਹਾਂ। ਚਲੋ ਜੀ, ਧੰਨਵਾਦ ਸਾਰਿਆਂ ਦਾ, ਮਿਹਰਬਾਨੀ।